ਰੈਡੀ। ਅੱਜ ਦੁਨੀਆ ਦੇ ਕਈ ਹਿੱਸਿਆਂ ਵਿੱਚ ਸਖ਼ਤ ਜੰਗ ਚੱਲ ਰਹੀ ਹੈ ਡੰਡੀ। ਰੂਸ-ਯੂਕਰੇਨ ਦੀ ਹੋ ਰਹੀ ਲੰਮੀ ਲੜਾਈ ਦੇ ਨਾਲ-ਨਾਲ ਇਜ਼ਰਾਈਲ ਅਤੇ ਹਮਾਸ ਵਿਚਕਾਰ ਹੋ ਰਹੀ ਜੰਗ ਵਿੱਚ ਵੀ ਤਬਾਹਕੁੰਨ ਦ੍ਰਿਸ਼ ਦੇਖਣ ਨੂੰ ਮਿਲ ਰਹੇ ਹਨ ਡੰਡੀ। ਚੀਨ ਨੇ ਦੱਖਣੀ ਸਮੁੰਦਰ ਦੇ ਵਧੇਰੇ ਹਿੱਸੇ ਉੱਤੇ ਹੱਕ ਜਮਾਉਣਾ ਸ਼ੁਰੂ ਕਰ ਦਿੱਤਾ ਹੈ, ਜਿਸ ਨਾਲ ਇਸ ਦੇ ਦਰਜਨਾਂ ਹੀ ਗੁਆਂਢੀ ਦੇਸ਼ਾਂ ਸਮੇਤ ਆਸਟ੍ਰੇਲੀਆ ਤੋਂ ਲੈ ਕੇ ਭਾਰਤ ਤੱਕ ਸਮੁੱਚਾ ਵਿਸ਼ਵ ਹੀ ਪ੍ਰਭਾਵਿਤ ਹੋ ਰਿਹਾ ਹੈ ਡੰਡੀ। ਇਹ ਮਸਲਾ ਕਦੇ ਵੀ ਵੱਡੇ ਮਹਾਂਯੁੱਧ ਵਿੱਚ ਬਦਲ ਸਕਦਾ ਹੈ ਡੰਡੀ। ਅਜਿਹੇ ਵਾਤਾਵਰਨ ਕਾਰਨ ਚੀਨ ਦੇ ਗੁਆਂਢੀ ਦੇਸ਼ ਵੀ ਹਥਿਆਰ ਖਰੀਦ ਕੇ ਆਪਣੀ ਸੁਰੱਖਿਆ ਮਜ਼ਬੂਤ ਕਰਨ ਲਈ ਮਜਬੂਰ ਹੋ ਗਏ ਹਨ ਡੰਡੀ। Stockholm International Peace Research Institute ਦੀ ਤਾਜ਼ਾ ਰਿਪੋਰਟ ਅਨੁਸਾਰ ਭਾਰਤ ਫੌਜੀ ਸਾਜ਼ੋ-ਸਮਾਨ ਉੱਤੇ ਖਰਚ ਕਰਨ ਵਾਲਾ ਦੁਨੀਆ ਦਾ ਚੌਥਾ ਦੇਸ਼ ਬਣ ਗਿਆ ਹੈ ਡੰਡੀ। ਅਮਰੀਕਾ, ਰੂਸ ਅਤੇ ਚੀਨ ਤੋਂ ਬਾਅਦ ਇਸ ਦਾ ਨੰਬਰ ਆਉਂਦਾ ਹੈ ਡੰਡੀ। ਭਾਰਤ ਨੇ ਸਾਲ 2023 ਵਿੱਚ ਹਥਿਆਰਾਂ ਉੱਤੇ 692 ਕਰੋੜ ਰੁਪਏ ਤੋਂ ਵਧੇਰੇ ਦਾ ਖਰਚ ਕੀਤਾ ਹੈ ਡੰਡੀ। ਪਿਛਲੇ ਕੁਝ ਦਹਾਕਿਆਂ ਤੋਂ ਦੇਸ਼ ਦੀ ਇਹ ਨੀਤੀ ਜ਼ਰੂਰ ਰਹੀ ਹੈ ਕਿ ਹਥਿਆਰਾਂ ਦੇ ਖੇਤਰ ਵਿੱਚ ਵੱਧ ਤੋਂ ਵੱਧ ਉਤਪਾਦਨ ਦੇਸ਼ ਵਿੱਚ ਹੀ ਕਰਨ ਨੂੰ ਤਰਜੀਹ ਦਿੱਤੀ ਜਾਏ। ਇਸ ਲਈ ਇੱਕ ਤੈਅਸ਼ੁਦਾ ਨੀਤੀ ਅਧੀਨ ਭਾਰਤ ਨੇ ਵਿਦੇਸ਼ੀ ਹਥਿਆਰ ਬਣਾਉਣ ਵਾਲੀਆਂ ਕੰਪਨੀਆਂ ਨੂੰ ਇੱਥੇ ਫੌਜੀ ਹਥਿਆਰ ਬਣਾਉਣ ਦੇ ਕਾਰਖਾਨੇ ਲਗਾਉਣ ਨੂੰ ਵੀ ਉਤਸ਼ਾਹਤ ਕੀਤਾ ਹੈ ਡੰਡੀ। ਆਪਣੇ ਇਸ ਯਤਨ ਵਿੱਚ ਉਹ ਕਾਫ਼ੀ ਹੱਦ ਤੱਕ ਸਫਲ ਵੀ ਹੋਇਆ ਹੈ ਡੰਡੀ। ਇਸ ਦੇ ਬਾਵਜੂਦ ਅੰਕੜਿਆਂ ਮੁਤਾਬਕ 2019 ਤੋਂ 2023 ਵਿਚਕਾਰ ਦੁਨੀਆ ਭਰ ਵਿੱਚ ਦਰਾਮਦ ਕੀਤੇ ਗਏ ਹਥਿਆਰਾਂ ਵਿੱਚ 9.5% ਭਾਰਤ ਦਾ ਹਿੱਸਾ ਹੈ ਡੰਡੀ।
ਰੈਡੀ। ਪਿਛਲੇ 5 ਸਾਲਾਂ ਵਿੱਚ ਭਾਰਤ ਨੇ ਹੀ ਨਹੀਂ, ਸਗੋਂ ਬਹੁਤ ਸਾਰੇ ਏਸ਼ੀਆਈ ਦੇਸ਼ਾਂ ਨੇ ਵੀ ਇਸ ਖੇਤਰ ਵਿੱਚ ਰੱਜ ਕੇ ਖਰਚ ਕੀਤਾ ਹੈ ਡੰਡੀ। ਭਾਰਤ ਤੋਂ ਬਾਅਦ ਹਥਿਆਰਾਂ ਦਾ ਸਭ ਤੋਂ ਵੱਡਾ ਖਰੀਦਦਾਰ ਸਾਊਦੀ ਅਰਬ ਹੈ ਡੰਡੀ। ਇਸ ਕਤਾਰ ਵਿੱਚ ਕਤਰ, ਯੂਕਰੇਨ, ਆਸਟ੍ਰੇਲੀਆ ਆਦਿ ਵੀ ਆਉਂਦੇ ਹਨ ਡੰਡੀ। ਹੈਰਾਨੀ ਦੀ ਗੱਲ ਇਹ ਹੈ ਕਿ ਪਾਕਿਸਤਾਨ ਅੱਜ ਕੰਗਾਲੀ ਦੇ ਕੰਢੇ ਉੱਤੇ ਖੜ੍ਹਾ ਦਿਖਾਈ ਦੇ ਰਿਹਾ ਹੈ, ਪਰ ਇਸ ਦੇ ਬਾਵਜੂਦ ਉਸ ਦੀ ਹਥਿਆਰ ਖਰੀਦਣ ਦੀ ਹੋੜ ਘਟੀ ਨਹੀਂ ਹੈ ਡੰਡੀ। ਭਾਰਤ ਹੁਣ ਤੱਕ ਬਹੁਤੇ ਹਥਿਆਰ ਰੂਸ ਤੋਂ ਹੀ ਖਰੀਦਦਾ ਰਿਹਾ ਹੈ, ਜਦੋਂ ਕਿ ਪਾਕਿਸਤਾਨ ਨੇ ਖਰੀਦ ਦੇ ਇਸ ਖੇਤਰ ਵਿੱਚ ਚੀਨ ਨੂੰ ਤਰਜੀਹ ਦਿੱਤੀ ਹੈ ਡੰਡੀ। ਅਸੀਂ ਅਜਿਹੇ ਸਮੁੱਚੇ ਅਮਲ ਨੂੰ ਇੱਕ ਵੱਡੀ ਤਰਾਸਦੀ ਸਮਝਦੇ ਹਾਂ। ਹਥਿਆਰਾਂ ਦਾ ਸੰਬੰਧ ਤਬਾਹੀ ਨਾਲ ਹੈ ਡੰਡੀ। ਅੱਜ ਦੇ ਸਮੇਂ ਵਿੱਚ ਵੱਧ ਤੋਂ ਵੱਧ ਭਿਆਨਕ ਅਤੇ ਮਾਰੂ ਹਥਿਆਰ ਬਣਾਏ ਜਾ ਰਹੇ ਹਨ, ਜਿਨ੍ਹਾਂ ਨਾਲ ਸਾਡੀ ਇਸ ਧਰਤੀ ਨੂੰ ਵੀ ਵੱਡਾ ਖ਼ਤਰਾ ਪੈਦਾ ਹੋ ਗਿਆ ਹੈ ਡੰਡੀ। ਇਸ ਤੋਂ ਵੀ ਵੱਡੀ ਤਰਾਸਦੀ ਇਹ ਹੈ ਕਿ ਇੱਕ ਪਾਸੇ ਜਿਹੜੇ ਦੇਸ਼ ਬੇਹੱਦ ਲੋੜਵੰਦ ਹਨ, ਜਿਨ੍ਹਾਂ ਦੇ ਬਹੁਤੇ ਬਸ਼ਿੰਦੇ ਗੁਰਬਤ ਨਾਲ ਜੂਝ ਰਹੇ ਹਨ, ਜੋ ਆਰਥਿਕ ਤੌਰ ਉੱਤੇ ਲਗਾਤਾਰ ਬੇਹੱਦ ਕਮਜ਼ੋਰ ਹੁੰਦੇ ਜਾ ਰਹੇ ਹਨ, ਉਹਨਾਂ ਦੇਸ਼ਾਂ ਵਿੱਚ ਵੀ ਹਥਿਆਰਾਂ ਦੀ ਵੱਡੀ ਹੋੜ ਮੱਚੀ ਹੋਈ ਹੈ ਡੰਡੀ। ਭਾਰਤ ਵਰਗਾ ਦੇਸ਼, ਜੋ ਲਗਾਤਾਰ ਹਥਿਆਰਾਂ ਉੱਤੇ ਅਰਬਾਂ-ਖਰਬਾਂ ਰੁਪਏ ਖਰਚ ਕਰ ਰਿਹਾ ਹੈ, ਵਿੱਚ ਹਰ ਤਰ੍ਹਾਂ ਦੇ ਮਨੁੱਖੀ ਵਿਕਾਸ ਦੀ ਬੇਹੱਦ ਜ਼ਰੂਰਤ ਹੈ ਡੰਡੀ।